ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਸਾਰੀ ਜਗ੍ਹਾ ਤੇ ਇਹਨਾਂ ਗੰਦ ਪਾਇਆ ਹੋਇਆ ਪਿੰਡ ਵਾਲਿਆਂ ਨੇ। ਇਹਨਾਂ ਬਹੁਤ ਤੰਗ ਪਰੇਸ਼ਾਨੀ ਕੀਤੀ। ਜੇ ਇਹਨਾਂ ਨੂੰ ਕਹਿੰਦੇ ਛੱਡ ਦਿਓ ਤੇ ਗਲ ਪੈਣ ਨੂੰ ਆਂਦੇ ਨੇ, ਕਦੇ ਰਾਈਫਲਾਂ ਦੀ ਧਮਕੀਆਂ ਦਿੰਦੇ ਨੇ।
ਪੰਚਾਇਤ ਸੈਕਟਰੀ ਵੀ, ਪਟਵਾਰੀ ਵੀ, ਉਹ ਨਿਸ਼ਾਨਦੇਹੀ ਕਰ।
ਜਿੰਨੀ ਵੀ ਪੰਚਾਇਤ ਦੀ ਜ਼ਮੀਨ ਹੈ, ਗਰੀਬਾਂ ਬਾਰੇ ਕੋਈ ਨਹੀਂ ਸੋਚਦਾ। ਜਿੰਨੇ ਵੀ ਨੇ ਇੱਥੇ ਦੇ ਪਿੰਡ ਦੇ ਕੋਈ ਚਾਰ ਮੇਨ ਬੰਦੇ, ਉਹ ਹੀ ਪਿੰਡ
ਉਤਾੜ ਵਿੱਚ ਪੰਚਾਇਤੀ ਜ਼ਮੀਨ ਤੋਂ ਨਜਾਇਜ਼ ਕਬਜ਼ੇ ਛੁਡਾਉਣ ਲਈ ਪ੍ਰਸ਼ਾਸਨ ਵੱਲੋਂ ਨਿਸ਼ਾਨਦੇਹੀ ਕੀਤੀ ਗਈ। ਜਲਾਲਾਬਾਦ, 24 ਮਈ। ਪਿੰਡ ਪੀਰੇ ਕੇ ਉਤਾੜ ਵਿੱਚ ਲਗਭਗ 2 ਏਕੜ ਪੰਚਾਇਤੀ ਜ਼ਮੀਨ, ਜੋ ਕਿ ਕੁਝ ਘਰਾਂ ਦੇ ਨਜਾਇਜ਼ ਕਬਜ਼ੇ ਹੇਠ ਸੀ, ਉਸ ਦੀ ਪ੍ਰਸ਼ਾਸਨ ਵੱਲੋਂ ਨਿਸ਼ਾਨਦੇਹੀ ਕਰਵਾਈ ਗਈ ਹੈ। ਗ੍ਰਾਮ ਪੰਚਾਇਤ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਿਖਤੀ ਬੇਨਤੀ ਤੋਂ ਬਾਅਦ ਮਾਲ ਵਿਭਾਗ ਦੇ ਪਟਵਾਰੀ, ਕਾਨੂੰਗੋ ਅਤੇ ਪੰਚਾਇਤ ਸਕੱਤਰ ਨੇ ਸਰਕਾਰੀ ਅਮਲੇ ਨਾਲ ਪਿੰਡ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ। ਕਾਰਵਾਈ ਦਾ ਵੇਰਵਾ। ਨਿਸ਼ਾਨਦੇਹੀ ਤੋਂ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਮੁਨਾਦੀ ਕਰਵਾਈ ਗਈ। ਇਸ ਤੋਂ ਬਾਅਦ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਇਕੱਤਰ ਹੋਏ ਸਮੂਹ ਪਿੰਡ ਵਾਸੀਆਂ ਦੀ ਮੌਜੂਦਗੀ ਵਿੱਚ ਮਾਲ ਵਿਭਾਗ ਦੇ ਅਧਿਕਾਰੀਆਂ ਨੇ ਜ਼ਮੀਨ ਦੇ ਨਕਸ਼ੇ ਅਤੇ ਜ਼ਰੂਰੀ ਦਸਤਾਵੇਜ਼ਾਂ ਦੀ ਜਾਂਚ ਕੀਤੀ। ਬਾਅਦ ਵਿੱਚ ਮਸ਼ੀਨ ਦੀ ਸਹਾਇਤਾ ਨਾਲ ਸਰਕਾਰੀ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਗਈ। ਕਬਜ਼ੇ ਦਾ ਕਾਰਨ ਅਤੇ ਪਰੇਸ਼ਾਨੀ। ਪਿੰਡ ਦੇ ਸਰਪੰਚ ਡਾ. ਸ਼ਿੰਦਰਪਾਲ ਨੇ ਦੱਸਿਆ ਕਿ ਪਿੰਡ ਦੇ ਸ਼ਮਸ਼ਾਨ ਘਾਟ ਵਾਲੀ ਜਗ੍ਹਾ ਤੇ ਕੁਝ ਵਿਅਕਤੀਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਇਸ ਕਾਰਨ ਸ਼ਮਸ਼ਾਨ ਘਾਟ ਦੇ ਬਾਹਰ ਔਰਤਾਂ ਦੇ ਬੈਠਣ ਲਈ ਜਗ੍ਹਾ ਨਹੀਂ ਹੈ, ਜਿਸ ਨਾਲ ਅੰਤਿਮ ਸੰਸਕਾਰ ਸਮੇਂ ਨਾਲ ਆਉਣ ਵਾਲੀਆਂ ਔਰਤਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਪੰਚਾਇਤ ਦਾ ਉਦੇਸ਼। ਗ੍ਰਾਮ ਪੰਚਾਇਤ ਦੇ ਸਾਬਕਾ ਸਰਪੰਚ ਮਲਕੀਤ ਸਿੰਘ ਨੇ ਦੱਸਿਆ ਕਿ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਉਣ ਦਾ ਮੁੱਖ ਉਦੇਸ਼ ਨਜਾਇਜ਼ ਕਬਜ਼ਿਆਂ ਤੋਂ ਪੰਚਾਇਤੀ ਜ਼ਮੀਨ ਨੂੰ ਛੁਡਾਉਣਾ ਹੈ। ਉਨ੍ਹਾਂ ਦੱਸਿਆ ਕਿ ਪਿੰਡ ਵਾਸੀਆਂ ਨੇ ਪੰਚਾਇਤੀ ਜ਼ਮੀਨ ਤੇ ਪਸ਼ੂਆਂ ਦੀਆਂ ਹਵੇਲੀਆਂ ਅਤੇ ਹੋਰ ਗੈਰ ਕਾਨੂੰਨੀ ਉਸਾਰੀਆਂ ਕਰਕੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਪ੍ਰਸ਼ਾਸਨ ਦੀ ਅਪੀਲ ਅਤੇ ਚੇਤਾਵਨੀ। ਮਲਕੀਤ ਸਿੰਘ ਨੇ ਨਜਾਇਜ਼ ਕਬਜ਼ਾ ਧਾਰਕਾਂ ਨੂੰ ਅਪੀਲ ਕੀਤੀ ਕਿ ਉਹ ਕਬਜ਼ਾ ਛੱਡ ਕੇ ਪਿੰਡ ਦੇ ਵਿਕਾਸ ਵਿੱਚ ਸਹਿਯੋਗ ਦੇਣ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਕਬਜ਼ਾ ਧਾਰਕ ਅਜਿਹਾ ਨਹੀਂ ਕਰਦੇ ਤਾਂ ਪ੍ਰਸ਼ਾਸਨ ਵੱਲੋਂ ਉਨ੍ਹਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਪ੍ਰਸ਼ਾਸਨ ਵੱਲੋਂ ਲਗਭਗ 2 ਏਕੜ ਨਜਾਇਜ਼ ਕਬਜ਼ਿਆਂ ਦੀ ਪਛਾਣ ਕੀਤੀ ਗਈ ਹੈ ਅਤੇ ਜਲਦੀ ਹੀ ਦੁਬਾਰਾ ਮਿਣਤੀ ਕਰਵਾ ਕੇ ਬਾਕੀ ਨਜਾਇਜ਼ ਕਬਜ਼ਿਆਂ ਦਾ ਪਤਾ ਲਗਾ ਕੇ ਛੁਡਵਾਇਆ ਜਾਵੇਗਾ। ਅਧਿਕਾਰੀਆਂ ਦਾ ਬਿਆਨ। ਮੌਕੇ ਤੇ ਪਹੁੰਚੇ ਮਾਲ ਵਿਭਾਗ ਦੇ ਪਟਵਾਰੀ ਮੁਖਤਿਆਰ ਸਿੰਘ ਨੇ ਦੱਸਿਆ ਕਿ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਿਆਂ ਸੰਬੰਧੀ ਸ਼ਿਕਾਇਤ ਮਿਲਣ ਤੋਂ ਬਾਅਦ ਪੰਚਾਇਤੀ ਜ਼ਮੀਨ ਦੀ ਮਸ਼ੀਨ ਰਾਹੀਂ ਮਿਣਤੀ ਕਰਵਾ ਕੇ ਨਿਸ਼ਾਨ ਲਗਾਏ ਗਏ ਹਨ। ਉਨ੍ਹਾਂ ਕਿਹਾ ਕਿ ਜੇਕਰ ਪੰਚਾਇਤ ਦੀ ਅਪੀਲ ਤੇ ਕਬਜ਼ਾ ਧਾਰਕ ਕਬਜ਼ਾ ਨਹੀਂ ਛੱਡਦੇ ਤਾਂ ਉੱਚ ਅਧਿਕਾਰੀਆਂ ਨੂੰ ਰਿਪੋਰਟ ਭੇਜੀ ਜਾਵੇਗੀ।
ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਲਕੀਤ ਸਿੰਘ, ਸਾਬਕਾ ਮੈਂਬਰ ਹੈ। ਸਾਡੇ ਪਿੰਡ ਵਾਲਿਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਸਾਰੀ ਜਗ੍ਹਾ ਤੇ ਇਹਨਾਂ ਗੰਦ ਪਾਇਆ ਹੋਇਆ ਪਿੰਡ ਵਾਲਿਆਂ ਨੇ। ਇਹਨਾਂ ਬਹੁਤ ਤੰਗ ਪਰੇਸ਼ਾਨੀ ਕੀਤੀ। ਜੇ ਇਹਨਾਂ ਨੂੰ ਕਹਿੰਦੇ ਛੱਡ ਦਿਓ ਤੇ ਗਲ ਪੈਣ ਨੂੰ ਆਂਦੇ ਨੇ, ਕਦੇ ਰਾਈਫਲਾਂ ਦੀ ਧਮਕੀਆਂ ਦਿੰਦੇ ਨੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨੇ ਆ ਵੀ ਸਾਡੀ ਜ਼ਮੀਨ ਦਾ ਕਬਜ਼ਾ ਛੁਡਾਇਆ ਜਾਵੇ। ਜੇ ਕੋਈ ਨੁਕਸਾਨ ਹੁੰਦਾ ਤੇ ਇਹ ਜ਼ਿੰਮੇਵਾਰ ਹੋਣ। ਤੇ ਪੰਜ ਸੱਤ ਘਰ ਹੈਗੇ ਨੇ, ਕੋਈ ਜ਼ਿਆਦਾ ਨਹੀਂ ਗੇ। ਸਾਰਾ ਪਿੰਡ ਸੀ ਇਹਨਾਂ ਤੋਂ ਦੁਖੀ ਹੋਇਆ ਪਿਆ ਹੈ। ਠੀਕ ਹੈ, ਬਾਕੀ ਅਸੀਂ
ਬਹੁਤ ਮਾੜਾ ਹਾਲ ਹੈ ਪਿੰਡ ਪੀਰੇ ਕੇ ਦਾ ਜੀ।
ਗਰੀਬਾਂ ਦੇ ਬਾਰੇ ਕੋਈ ਨਹੀਂ ਗੱਲ ਕਰਦਾ। ਜਿੰਨੀ ਵੀ ਪੰਚਾਇਤ ਦੀ ਜ਼ਮੀਨ ਹੈ, ਗਰੀਬਾਂ ਬਾਰੇ ਕੋਈ ਨਹੀਂ ਸੋਚਦਾ। ਜਿੰਨੇ ਵੀ ਨੇ ਇੱਥੇ ਦੇ ਪਿੰਡ ਦੇ ਕੋਈ ਚਾਰ ਮੇਨ ਬੰਦੇ, ਉਹ ਹੀ ਪਿੰਡ ਨੂੰ ਤਕਰੀਬਨ ਖਰਾਬ ਕੀਤੀ ਖੜ੍ਹੇ ਨੇ। ਬਾਕੀ ਸਾਰਾ ਹੀ ਪਿੰਡ ਇੱਕ ਪਾਸੇ ਹੈ ਪੂਰਾ। ਵੀ ਸਾਹਮਣਾ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਜ਼ਮੀਨ ਦਾ ਜੋ ਵੀ ਤੇ ਆਹ ਘੜਾ ਪਾਣੀ ਦੀ ਹੈ ਨਹੀਂ ਕੋਈ ਪੂਰੀ ਥਾਂ ਪ੍ਰੋਪਰ।
ਅੱਗੇ ਪਹਿਲਾਂ ਹੈਗੀ ਸੀ, ਮੱਲੀ ਗਈ।
ਮੱਲੀ ਜਾਂਦੀ ਆ, ਤਕਰੀਬਨ ਸਤਸੰਗ ਦੀ 4 ਕਨਾਲ ਪੂਰੀ ਹੈਗੀ ਸੀ, ਸਾਰੀ ਮੱਲੀ ਗਈ। ਕੋਈ ਕੀ ਪਿਆ, ਰੂੜੀ ਹੈ, ਕੋਈ ਕਿੱਕਰ ਹੈ, ਕੋਈ ਟੋਏ ਨੇ, ਕੋਈ ਟਿੱਬੇ ਨੇ। ਪੰਚਾਇਤ ਘਰ ਦੇ ਸਤਸੰਗ ਹੁੰਦਾ ਰਿਹਾ ਭਲੇ ਵੇਲੇ, ਉਹ ਹੁਣ ਇੱਥੇ ਚੋਣ ਨਿਸ਼ਾਨ ਹੀ ਕੋਈ ਨਹੀਂ ਰਹਿ ਗਿਆ। ਕੋਈ ਗੱਲ ਹੀ ਨਹੀਂ ਤੁੱਕਦੀ ਵੀ ਬਾਹਰਲੇ ਬੰਦੇ, ਕੋਈ ਸੰਗਤ ਆਉਂਦੀ, ਕੋਈ ਵੇਖਦੀ ਏ ਵੀ ਪੀਰੇ ਕਾ ਇੰਨਾ ਨਿਕੰਮਾ ਪਿੰਡ ਏ, ਬਹੁਤ ਜ਼ਿਆਦਾ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੈਂ ਮੁਖਤਿਆਰ ਸਿੰਘ ਪਟਵਾਰੀ, ਮੇਰੇ ਨਾਲ ਸ਼੍ਰੀ ਗੌਤਮ ਕੰਬੋਜ ਕਾਨੂੰਗੋ ਸਾਹਿਬ। ਅਸੀਂ ਅੱਜ ਪਿੰਡ ਪੀਰੇ ਕੇ ਉਤਾੜ ਦੀ ਨਿਸ਼ਾਨਦੇਹੀ ਸੰਬੰਧੀ ਜੋ ਪੰਚਾਇਤ ਵੱਲੋਂ ਦਰਖਾਸਤ ਆਈ ਸੀ, ਉਸ ਨਿਸ਼ਾਨਦੇਹੀ ਸੰਬੰਧੀ ਅੱਜ ਪਹੁੰਚੇ ਹਾਂ ਜੀ। ਹੁਣ ਅਸੀਂ ਕਾਰਵਾਈ ਪਾਉਣ ਲੱਗੇ ਹਾਂ, ਨਿਸ਼ਾਨਦੇਹੀ ਦੀ ਕਾਰਵਾਈ ਕਰਨੀ। ਸਾਰੇ ਪਾਰਟੀਆਂ ਆ ਚੁੱਕੀਆਂ ਤੇ ਅਸੀਂ ਇਸ ਤੋਂ ਬਾਅਦ ਨਿਸ਼ਾਨਦੇਹੀ ਦੀ ਕਾਰਵਾਈ।
ਕਿੰਨੀ ਜ਼ਮੀਨ ਹੈ ਪਿੰਡ ਦੀ ਜੀ, ਜਿਹਦੇ ਤੁਹਾਨੂੰ ਕੰਪਲੇਂਟ ਮਿਲੀ?
ਆਈਡੀਆ ਤਾਂ ਨਹੀਂ ਜੀ, ਉਹ ਤਾਂ ਦਰਖਾਸਤ ਵਿੱਚ ਲਿਖਿਆ ਹੁੰਦਾ ਕਿਹੜੇ ਕਿਹੜੇ ਜਿਹੜੇ ਰਸਤੇ ਦੀ ਜਾਂ ਖਾਲ ਦੀ, ਜੋ ਜੋ ਥਾਵਾਂ ਦੀ ਦਰਖਾਸਤ ਦਿੱਤੀ ਜਾਂਦੀ ਹੈ, ਉਹੀ ਕਰਨੀ ਹੁੰਦੀ ਹੈ। ਜਿੱਥੇ ਜਿੱਥੇ ਉਹਨਾਂ ਨੂੰ ਡਾਊਟ ਹੁੰਦਾ ਵੀ ਸਾਡੀ ਜ਼ਮੀਨ ਘੱਟ ਹੈ, ਉਹਦਾ ਤਾਂ ਹੁਣ ਟੋਟਲ ਮੈਂ ਤੁਹਾਨੂੰ ਵਰਬਲੀ ਨਹੀਂ ਦੱਸ ਸਕਦਾ ਬਿਨਾਂ ਰਿਕਾਰਡ ਤੋਂ। ਤੇ ਜੋ ਦਰਖਾਸਤ 'ਤੇ ਲਿਖਿਆ ਹੁੰਦਾ, ਉਹਦੇ ਜੋ ਜੋ ਨੰਬਰ ਅਸੀਂ ਉਹ ਨਿਸ਼ਾਨਦੇਹੀ ਕਰਾਂਗੇ। ਕਾਨੂੰਗੋ ਸਾਹਿਬ ਜੀ ਕਰਨਗੇ, ਅਸੀਂ ਨਾਲ ਰਿਕਾਰਡ ਪ੍ਰੋਵਾਈਡ ਕਰਨਾ ਹੈ।
ਠੀਕ।
ਗ੍ਰਾਮ ਪੰਚਾਇਤ ਪੀਰੇ ਕੇ ਉਤਾੜ ਦੇ ਰਸਤੇ, ਪੰਚਾਇਤ ਦੀ ਜ਼ਮੀਨ, ਸ਼ਮਸ਼ਾਨ ਘਾਟ, ਛੱਪੜ, ਇਹਨਾਂ ਤੇ ਨਜਾਇਜ਼ ਕਬਜ਼ੇ ਨੇ, ਜਿਸ ਕਰਕੇ ਪੰਚਾਇਤ ਨੇ ਮਤਾ ਪਾਸ ਕੀਤਾ ਹੈ ਵੀ ਜਿਹੜੀ ਇਹਨਾਂ ਸਾਰੇ ਪਿੰਡ ਦੇ ਰਸਤਿਆਂ ਦੀ, ਸ਼ਮਸ਼ਾਨ ਘਾਟ ਦੀ, ਪੰਚਾਇਤ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਜਾਏ। ਇਸ ਕਰਕੇ ਅੱਜ ਮਾਲ ਮਹਿਕਮੇ ਵਾਲੇ ਸਾਰੇ ਅਧਿਕਾਰੀ ਆਏ ਆ, ਪੰਚਾਇਤ ਸੈਕਟਰੀ ਵੀ, ਪਟਵਾਰੀ ਵੀ, ਉਹ ਨਿਸ਼ਾਨਦੇਹੀ ਕਰ।
ਬਲਕਾਰ ਸਿੰਘ, ਨੰਬਰਦਾਰ ਪੀਰੇ ਕਾ ਉਤਾੜ ਦਾ ਜੀ। ਅਸੀਂ ਤੇ ਇਹ ਕਹਿਣਾ ਚਾਹੁੰਦੇ, ਜਿਹੜੀ ਜ਼ਮੀਨ ਪੰਚਾਇਤੀ ਦੱਬੀ ਪਈ ਹੈ, ਛੱਡੀ ਜਾਏ ਤੇ ਪਿੰਡ ਦਾ ਸੁਧਾਰ ਕੀਤਾ ਜਾਵੇ। ਜਿਵੇਂ ਘੜੇ ਭਰਨ ਵਾਲੀ ਜਗ੍ਹਾ, ਬੀਬੀਆਂ ਇੱਥੇ ਧੁੱਪੇ ਬੈਠਦੀਆਂ ਨੇ ਤੇ ਉਹਦੇ ਕਰ ਤੇ ਬੜੀ ਪਰੇਸ਼ਾਨੀ ਆਉਂਦੀ ਤੇ ਦੂਰੋਂ ਨੇੜੇ ਤੋਂ ਸੰਗਤ ਆਉਂਦੀ, ਉਹ ਵੀ ਕਹਿੰਦੀ ਕਿ ਪਿੰਡ ਹੀ ਨਿਕੰਮਾ ਹੈਗਾ, ਕਿਸੇ ਗੱਲ ਦਾ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਤੇ ਇਸ ਕਰ ਤੇ ਨਿਸ਼ਾਨਦੇਹੀ ਹੋ ਰਹੀ, ਬੜੀ ਵਧੀਆ ਗੱਲ ਹੈ। ਤੇ ਹੋਰ ਵੀ ਪੰਚਾਇਤੀ ਜ਼ਮੀਨ ਦੱਬੀ ਪਈ ਹੈ, ਸਾਰੀ ਕੱਢੀ ਜਾਏ ਤੇ ਵਧੀਆ ਗੱਲ। ਇੱਕ ਜ਼ਿਆਦਾ ਕਰ ਤੇ ਇੱਕ ਬਰਾਦਰੀ ਦੇ ਬੈਠੇ ਆ ਇਸ ਪਿੰਡ ਵਿੱਚ, ਤੇ ਇਹਦੇ ਕਾਰਨ ਕੁਛ ਰਿਸ਼ਤੇਦਾਰੀਆਂ ਨੇ ਤੇ ਕੋਈ ਬੋਲ ਨਹੀਂ ਰਿਹਾ। ਇਹਦੇ ਕਾਰਨ ਹੀ ਇਹ ਜ਼ਮੀਨ ਬੜੇ ਚਿਰਾਂ ਦੀ, ਘੱਟ ਤੋਂ ਘੱਟ ਮੇਰੇ ਖਿਆਲ ਤਾਂ 35-40 ਸਾਲ ਹੋ ਗਏ ਨੇ। ਇਹ ਕਾਰਨ ਹੈ ਤੇ ਅੱਜ ਬੜੀ ਖੁਸ਼ੀ ਹੈ ਜੇ ਆਹ ਕੰਮ ਹੋ ਰਿਹਾ।
ਸਾਬਕਾ ਸਰਪੰਚ ਰਹੇ ਹੋ ਪਿੰਡ ਦੇ?
ਹਾਂਜੀ, ਇਹ ਕਾਫੀ ਦੇਰ ਤੋਂ ਕਬਜ਼ੇ ਹੋ ਰਹੇ ਨੇ ਪਿੰਡ ਵਾਲਿਆਂ ਦੇ, ਕੋਈ ਆਂਢ ਗੁਆਂਢ ਦੇ ਜਿਨ੍ਹਾਂ ਦੇ ਨਾਲ ਖੇਤਾਂ ਦੀ ਜ਼ਮੀਨ ਲੱਗਦੀ, ਉਹ ਕਬਜ਼ੇ ਆਪਦੇ ਲੈ ਰਹੇ ਨੇ। ਬਸ ਇਹੀ ਹੈ, ਜੋ ਪੰਚਾਇਤ ਦੀ ਜ਼ਮੀਨ ਹੈ, ਅਸੀਂ ਤਾਂ ਕਹਿ ਰਹੇ ਵੀ ਸਾਰਾ ਸਾਥ ਪਿੰਡ ਦੇਵੇ ਤੇ ਛੁਡਵਾਈ ਜਾਵੇ, ਜਿੱਥੇ ਪੰਚਾਇਤ ਦੀ ਖਾਸ ਕਰਕੇ ਉਹ ਛੱਡੀ ਜਾਵੇ। ਬਹੁਤ ਮਿਹਰਬਾਨੀ ਸਾਰਿਆਂ ਦੀ। ਜੇ ਨਹੀਂ ਛੱਡਦੇ ਤਾਂ ਫਿਰ ਜੋ ਕਾਨੂੰਨੀ ਕਾਰਵਾਈ ਖਰੀ ਕੀਤੀ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਸ਼ਮਸ਼ਾਨ ਘਾਟ ਜੀ, ਇਹ ਨਾਲ ਹੀ ਇੱਥੇ ਘੜੇ ਭਰਨ ਵਾਲੀ ਜਗ੍ਹਾ ਨਹੀਂ ਹੈਗੀ ਜੀ, ਉਹ ਇਹ ਸਾਰੀ ਨੱਪੀ ਬੈਠੇ ਨੇ ਤੇ ਉਹਦੇ ਕਰਕੇ ਅਸੀਂ ਨਿਸ਼ਾਨਦੇਹੀ ਕਰਵਾਉਣ ਲੱਗੇ ਹਾਂ। ਤੇ ਨਾਲ ਹੋਰ ਵੀ ਕੁਛ ਹੈਗੀਆਂ ਨੇ, ਜਿਵੇਂ ਬਰਮਾ ਵਗੈਰਾ ਸੜਕ ਦੇ ਨਾਲ ਨਾਲ, ਉਹ ਵੀ ਨਹੀਂ ਲੱਗੀ ਹੋਈ ਜੀ। ਤਾਂ 38 ਕਿੱਲੇ ਕਹਿੰਦੇ ਨੇ, 48 ਕਿੱਲੇ ਹੈਗੇ ਨੇ।
ਬਾਕੀ ਜੋ ਪੰਚਾਇਤ ਦੀ
ਹਾਂਜੀ, ਜੋ ਪੰਚਾਇਤ ਦੀ ਆਪਾਂ ਨੂੰ ਤਾਂ ਬਸ ਉਹੀ।
ਨਕਲ ਤੇ ਜੋ ਬੋਲਦੀ ਉਹੀ।
ਤੁਸੀਂ
ਮੈਨੂੰ ਇਹੀ ਅਪੀਲ ਹੈਗੀ ਵੀ ਸਾਰਾ ਪਿੰਡ ਜੁੜ ਕੇ ਮੇਰੇ ਸਾਥ ਨਾਲ ਆਵੇ, ਪੂਰਾ ਕੰਮ 'ਚ ਸਹਿਯੋਗ ਦੇਵਣ, ਕਿਉਂਕਿ ਇੱਕ ਮੇਰਾ ਤਾਂ ਕੰਮ ਹੈਗਾ ਨਹੀਂ ਵੀ ਇਕੱਲੇ ਦਾ ਹੀ ਹੈ। ਜੇ ਆ ਬੀਬੀਆਂ ਸਾਰੀਆਂ ਸ਼ਮਸ਼ਾਨ ਘਾਟ ਦੇ ਅੰਦਰ ਆਉਂਦੀਆਂ ਨੇ ਤੇ ਜੇ ਉੱਥੇ ਬੈਠ ਜਾਣ ਤਾਂ ਕਿੱਡੀ ਵਧੀਆ ਗੱਲ ਏ। ਉਹ ਪੂਰਾ ਸਹਿਯੋਗ ਦੇਵਣ ਆਪਾਂ ਨੂੰ ਤੇ ਉਹ ਛੱਡ ਦੇਣ, ਆਪਦੇ ਆਪ ਹੀ ਛੱਡ ਦੇਣ, ਆਪਾਂ ਕੁਝ ਨਹੀਂ ਕਹਿੰਦੇ। ਕਰਵਾਉਣ ਵਾਸਤੇ ਵੈਸੇ ਛੱਡ ਨਹੀਂ ਰਹੇ ਨਾ, ਪਤਾ ਹੀ ਨਹੀਂ ਸਾਨੂੰ ਹੈਗਾ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ, ਤਾਂ ਕਰਕੇ ਫਿਰ ਕਬਜ਼ਾ ਦੇਣ ਜਾਂ ਤਾਂ ਸਾਨੂੰ ਦੱਸਣ ਵੀ ਆਹ ਹੈਗੀ, ਅਸੀਂ ਉੱਥੇ ਕੋਈ ਚੀਜ਼ ਬਣਾਈਏ ਬੀਬੀਆਂ ਦੇ ਬੈਠਣ ਵਾਸਤੇ ਜਗ੍ਹਾ। ਉਹਨਾਂ ਨੂੰ ਹੈਗਾ ਹੀ ਸੀ ਤਕਰੀਬਨ, ਬਾਕੀ ਉਹਦੇ ਪ੍ਰਬੰਧਕ ਲੱਗੇ ਹੋਏ ਸੀ ਵੀ ਚਲੋ ਜਿੰਨਾ ਉਹਨੇ ਕੀਤਾ ਠੀਕ ਹੈ, ਆਪਾਂ ਨਹੀਂ ਕੁਝ ਕਹਿ ਸਕਦੇ ਉਹਦੇ ਬਾਰੇ।